ਸਤਿ ਸ੍ਰੀ ਅਕਾਲ ਦੋਸਤੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਇੱਕ ਗ੍ਰਿਫਤਾਰੀ ਹੋਈ ਹੈ SS Kohli ਦੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ CA ਸਨ, ਜੋ 2009 ਤੋਂ ਲੈ ਕੇ 2020 ਤੱਕ ਉਹਨਾਂ ਨੇ ਇਹ ਜਿਹੜੀਆਂ ਸੇਵਾਵਾਂ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨਿਭਾਈਆਂ ਸਨ। ਉਹਨਾਂ ਦੀ ਫਰਮ ਸੀ SS Kohli and associates, ਜਿਸ ਦੇ ਤਹਿਤ ਉਹਨਾਂ ਨੇ ਜੁਆਇਨ ਕੀਤਾ ਸੀ 2009 ਦੇ ਵਿੱਚ। 2009 ਦੇ ਵਿੱਚ ਜਦੋਂ ਉਹ ਜੁਆਇਨ ਕਰਦੇ ਹੈ, ਉਹਨਾਂ ਦੀ ਤਨਖਾਹ 33 ਲੱਖ ਰੁਪਏ ਪਰ ਸਾਲ ਜਿਹੜੀ ਸਾਲਾਨਾ ਸੀ, ਔਰ 2020 ਆਉਂਦਿਆਂ ਆਉਂਦਿਆਂ ਇਹ ਜਿਹੜੀ ਤਨਖਾਹ ਸੀ 1 ਕਰੋੜ 15 ਲੱਖ ਜਿਹੜੀ ਹੈ ਸਾਲਾਨਾ ਉਹਨਾਂ ਨੂੰ ਪੇ ਕੀਤੀ ਜਾਂਦੀ ਸੀ ਸ਼੍ਰੋਮਣੀ ਕਮੇਟੀ ਦੁਆਰਾ। ਦੱਸਿਆ ਇਹ ਜਾਂਦਾ ਹੈ ਕਿ ਜਦੋਂ ਕੰਮ ਜਿੰਨੇ ਦਿੱਤੇ ਗਏ ਸਨ, ਜਦੋਂ ਉਹ ਪੂਰੇ ਨਹੀਂ ਹੋਏ, ਤਾਂ ਇੱਕ ਪੜਤਾਲੀਆ ਜਿਹੜਾ ਕਮਿਸ਼ਨ ਸੀ ਉਹ ਸਰਦਾਰ ਈਸ਼ਰ ਸਿੰਘ ਦੀ ਅਗਵਾਈ ਦੇ ਵਿੱਚ ਬਣਾਇਆ ਗਿਆ ਸੀ, ਜਿਸ ਨੇ ਇਹ ਰਿਪੋਰਟ ਕੀਤੀ ਸੀ ਕਿ SS ਜੋ ਕੋਹਲੀ ਸਾਹਿਬ ਸਨ, ਇਹ ਮਹੀਨੇ ਦੇ ਵਿੱਚ ਸਿਰਫ 4 ਵਾਰ ਅੰਮ੍ਰਿਤਸਰ ਆਉਂਦੇ ਸਨ ਤੇ ਕੰਮ ਜਿਹੜਾ ਉਹ ਉਸੇ ਤਰੀਕੇ ਦੇ ਨਾਲ ਹੀ ਪੈਂਡਿੰਗ ਪਿਆ ਹੈ। ਭਾਵ ਕਿ 25% ਜਿਹੜਾ ਕੰਮ ਉਹ ਹੋਇਆ, 75% ਅਜੇ ਉਹਨਾਂ ਨੇ ਨਹੀਂ ਕੀਤਾ। ਤਾਂ ਫਿਰ ਸ਼੍ਰੋਮਣੀ ਕਮੇਟੀ ਵੱਲੋਂ ਜੋ ਕਾਰਵਾਈ ਕੀਤੀ ਗਈ ਕਿ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀ ਉਹ ਖਤਮ ਕਰ ਦਿੱਤੀਆਂ ਗਈਆਂ ਤੇ 25% ਪੈਸਾ ਰੱਖ ਕੇ 75% ਜਿਹੜਾ ਪੈਸਾ ਸੀ ਉਹਦੀ ਰਿਕਵਰੀ ਜਿਹੜੀ ਹੈ ਉਹ ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਕਿ 75% ਜਿਹੜਾ ਪੈਸਾ ਹੈ ਉਹ ਤੁਸੀਂ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਹੈ, ਜੋ ਕਿ ਜੁਲਾਈ 2020 ਦੀ ਗੱਲ ਹੈ। ਹੁਣ ਤੱਕ ਵੀ ਉਸ ਦੇ ਵਿੱਚੋਂ ਕੁਛ ਵੀ ਜਿਹੜਾ ਉਹ ਜਮ੍ਹਾਂ ਨਹੀਂ ਕਰਵਾਇਆ ਗਿਆ। ਇਸ ਸੰਬੰਧ ਦੇ ਵਿੱਚ ਜਿਵੇਂ ਹੁਣ ਜੋ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਨੇ ਬਲਤੇਜ ਪੰਨੂ, ਉਹਨਾਂ ਨੇ ਬੋਲਦਿਆਂ ਹੋਇਆਂ ਗੱਲ ਕੀਤੀ ਕਿ SS Kohli ਦੇ ਜੋ ਵਕੀਲ ਨੇ ਉਹ ਸਿਆਲਕਾ ਸਾਹਿਬ ਨੇ, ਉਹ ਇੱਕ ਪਾਸੇ ਤਾਂ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਕਿ ਉਹਨਾਂ ਨੇ ਕੋਹਲੀ ਦੇ ਕੋਲੋਂ ਜਿਹੜੀ ਰਿਕਵਰੀ ਲੈਣੀ ਹੈ ਉਸ ਦੇ ਮਾਮਲੇ ਨੂੰ ਉਹ ਦੇਖ ਰਹੇ ਹੈ। ਦੂਸਰਾ, ਜਦੋਂ ਹੁਣ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ ਤਾਂ ਉਸ ਦੇ ਪਿੱਛੇ ਉਹ ਜਾ ਕੇ ਕੋਹਲੀ ਨੂੰ ਬੇਗੁਨਾਹ ਜਿਹੜਾ ਉਹ ਦੱਸ ਰਹੇ ਨੇ। ਭਾਵ ਕਿ ਮੀਡੀਆ ਦੇ ਵਿੱਚ ਇਸ ਗੱਲ ਨੂੰ ਵੀ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ ਔਰ ਸਿਆਲਕਾ ਸਾਹਿਬ ਦਾ ਜਿਹੜਾ ਇਸ ਦੇ ਉੱਪਰ ਸਪਸ਼ਟੀਕਰਨ ਵੀ ਆਇਆ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਅੱਗੇ ਜਾ ਕੇ ਇਸ ਮਾਮਲੇ ਦੇ ਵਿੱਚ ਰਾਜਨੀਤੀ ਜਿਹੜੀ ਹੋ ਰਹੀ ਹੈ ਉਹ ਕਿਸ ਪੱਧਰ ਤੱਕ ਜਾਏਗੀ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ। ਇਸ ਦੇ ਨਾਲ ਹੀ ਜੋ ਇੱਕ ਨਵਾਂ ਖੁਲਾਸਾ ਹੋਇਆ ਕਿ SS Kohli ਦਾ ਇਹ ਕਹਿਣਾ ਹੈ ਜਾਂਚ ਦੇ ਦੌਰਾਨ ਕਿ ਜਿਸ ਵੇਲੇ ਮੈਨੂੰ ਕੁਝ ਘਪਲਿਆਂ ਦੀਆਂ ਚੀਜ਼ਾਂ ਸਾਹਮਣੇ ਆਈਆਂ ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਹੱਥ ਕੁਝ ਸਬੂਤ ਲੱਗੇ ਸੀ ਜਦੋਂ ਉਹ ਰਿਕਾਰਡ ਚੜ੍ਹਵਾ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਂ SGPC ਨੂੰ ਇਸ ਮਾਮਲੇ ਦੇ ਵਿੱਚ ਸੂਚਿਤ ਕੀਤਾ ਸੀ, ਬਕਾਇਦਾ ਲਿਖਤੀ ਤੌਰ ਤੇ ਪੱਤਰ ਵੀ ਲਿਖੇ ਸਨ। ਪਰ ਜਦੋਂ ਸ਼੍ਰੋਮਣੀ ਕਮੇਟੀ ਦੇ ਰਿਕਾਰਡ ਦੇਖਿਆ ਜਾਂਦਾ ਹੈ ਤਾਂ ਕਿਉਂਕਿ ਰਿਕਾਰਡ ਲੱਗਿਆ ਹੁੰਦਾ ਹੈ, ਭਾਵ ਜਿਸ ਨੂੰ ਡਿਸਪੈਚ ਰਜਿਸਟਰ ਕਹਿੰਦੇ ਆ, ਜਿਹਦੇ ਵਿੱਚ ਕੋਈ ਵੀ ਕਾਗਜ਼ ਆਉਂਦਾ ਹੈ ਤਾਂ ਉਸ ਦੀ ਵੀ ਐਂਟਰੀ ਹੁੰਦੀ ਹੈ। ਜੇ ਸ਼੍ਰੋਮਣੀ ਕਮੇਟੀ ਕੋਈ ਕਾਗਜ਼ ਇਸ਼ੂ ਕਰਦੀ ਹੈ ਤਾਂ ਉਸ ਦਾ ਵੀ ਡਿਸਪੈਚ ਜਿਹੜਾ ਉਹ ਨੰਬਰ ਲੱਗਦਾ ਹੈ। ਜੋ Kohali ਸਾਹਿਬ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਜੋ ਵੀ ਵਿੱਤੀ ਗੜਬੜੀਆਂ ਸਨ ਲਿਖਤੀ ਰੂਪ ਦੇ ਵਿੱਚ, ਪਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਡਿਸਪੈਚ ਰਜਿਸਟਰ ਹੈ ਉਸ ਦੇ ਵਿੱਚ ਕਿਤੇ ਵੀ ਇਸ ਗੱਲ ਦੀ ਜਿਹੜੀ ਐਂਟਰੀ ਉਹ ਨਹੀਂ ਹੈ, ਜਿਸ ਤੋਂ ਪਤਾ ਲੱਗ ਰਿਹਾ ਕਿ ਜੋ CA Kohali ਸਾਹਿਬ ਨੇ ਉਹ ਕਿਤੇ ਨਾ ਕਿਤੇ ਝੂਠ ਬੋਲਦੇ ਨਜ਼ਰ ਆ ਰਹੇ ਹਨ, ਜਾਂ ਫਿਰ ਉਹ ਅਜੇ ਰਜਿਸਟਰ ਨਹੀਂ ਮਿਲਿਆ ਜਿਸ ਦੇ ਵਿੱਚ ਇਹ ਐਂਟਰੀਆਂ ਹੋਈਆਂ। ਗੱਲ ਕੀ ਹੈ ਕਿ ਬਹੁਤ ਸਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਬੂਤ ਬਾਹਰ ਆਉਣਗੇ, ਜਿਵੇਂ ਹੀ ਕਿਉਂਕਿ ਫੜੋ ਫੜੀ ਜਾਰੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਸਾਰਿਆਂ ਦੇ ਖਿਲਾਫ ਜਿਹੜਾ ਹੈ, ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਲੁੱਕ ਆਊਟ ਜਿਹੜਾ ਨੋਟਿਸ ਹੈ ਉਹ ਜਾਰੀ ਅਸੀਂ ਕਰਵਾ ਲਿਆ ਹੈ, ਫੜੋ ਫੜੀ ਜਾਰੀ ਹੈ, ਜਿਸ ਦੇ ਵਿੱਚ ਪਹਿਲੀ ਗ੍ਰਿਫਤਾਰੀ ਜਿਹੜੀ ਹੈ SS Kohli ਸਾਹਿਬ ਦੀ ਹੋਈ ਹੈ। ਇਸ ਤੋਂ ਬਾਅਦ ਜਿਹੜੇ 16 ਮੁਲਜ਼ਮ ਇਸ FIR ਦੇ ਵਿੱਚ ਉਹਨਾਂ ਦੇ ਨਾਮ ਨੇ, ਉਹਨਾਂ ਸਭ ਨੂੰ ਫੜਿਆ ਜਾਏਗਾ, ਜਿਨ੍ਹਾਂ ਵਿੱਚੋਂ 3 ਨੇ ਬੇਸ਼ੱਕ ਪਹਿਲਾਂ ਅਗਾਊ ਜ਼ਮਾਨਤ ਦੀ ਜਿਹੜੀ ਪਟੀਸ਼ਨ ਹੈ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਹੈ। ਉਹਨਾਂ ਦੇ ਫੜੇ ਜਾਣ ਤੋਂ ਬਾਅਦ ਜਾਂ ਜਾਂਚ ਦੇ ਵਿੱਚ ਸਹਿਯੋਗ ਕਰਨ ਤੋਂ ਬਾਅਦ ਬਹੁਤ ਸਾਰੇ ਜਿਹੜੇ ਖੁਲਾਸੇ ਹੈ ਉਹ ਸਾਹਮਣੇ ਆਉਣ ਦੀ ਜਿਹੜੀ ਸੰਭਾਵਨਾ ਹੈ, ਕਿਉਂਕਿ ਉਹ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਹੈ ਕਿ ਉਹ ਉਸ ਰਿਕਾਰਡ ਦੀ ਦੇਖ ਰੇਖ ਕਰਦੇ ਸਨ ਕਿ ਕਿਹੜੀ ਸੰਸਥਾ ਜਾਂ ਕਿਹੜਾ ਮਨੁੱਖ ਹੈ ਜਿਹੜਾ ਉਹ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਹੈ ਉਹ ਲੈ ਕੇ ਜਾਂਦਾ। ਬਕਾਇਦਾ ਇਹਦਾ ਇੱਕ ਨਿਯਮ ਹੈ ਕਿ ਸ਼੍ਰੋਮਣੀ ਕਮੇਟੀ ਜਿੱਥੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਾ ਰਹੇ ਹੈ, ਜੇ ਪੰਜਾਬ ਦੇ ਅੰਦਰ ਹੈ ਤਾਂ ਉੱਥੋਂ ਦਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉੱਥੇ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਹੈ ਉਹ ਮਤੇ ਉੱਪਰ ਸਾਈਨ ਕਰਦਾ, ਫਿਰ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਹੈ ਉਹ ਸੰਬੰਧਿਤ ਧਿਰ ਨੂੰ ਦਿੱਤਾ ਜਾਂਦਾ। ਇਹ ਇੱਕ ਬਹੁਤ ਵਧੀਆ ਪ੍ਰਕਿਰਿਆ ਹੈ, ਪਰ ਜਿਵੇਂ ਇਹਨਾਂ 328 ਸਰੂਪਾਂ ਦੇ ਮਾਮਲੇ ਵਿੱਚ ਦੱਸਿਆ ਜਾ ਰਿਹਾ ਕਿ ਉਸ ਪ੍ਰਕਿਰਿਆ ਨੂੰ ਫੋਲੋ ਜਿਹੜਾ ਨਹੀਂ ਕੀਤਾ ਗਿਆ, ਤਾਂ ਹੀ ਇਹ ਜਿਹੜਾ ਸਾਰਾ ਮਾਮਲਾ ਬਣਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਕਿਹਾ ਗਿਆ ਕਿ ਸਰੂਪ ਗਲਤ ਹੱਥਾਂ ਵਿੱਚ ਕਹਿ ਸਕਦੇ ਹਾਂ ਕਿ ਨਹੀਂ ਹਨ, ਕੋਈ ਉਹਨਾਂ ਦੀ ਬੇਅਦਬੀ ਨਹੀਂ ਹੋਏਗੀ, ਕਿਉਂਕਿ ਉਹਨਾਂ ਨੇ ਦੱਸਿਆ ਕਿ ਜਦੋਂ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕੀਤੀ ਹੈ ਤਾਂ ਉਹਦੇ ਵਿੱਚ ਮੁਲਾਜ਼ਮਾਂ ਨੇ ਇਹ ਗੱਲ ਦੱਸੀ ਹੈ ਕਿ ਉਹ ਸਿਰਫ ਪੈਸੇ ਦੀ ਜਿਹੜੀ ਸਲਿੱਪ ਹੈ ਉਹ ਨਹੀਂ ਕੱਟੀ ਗਈ, ਜੋ ਸ਼੍ਰੋਮਣੀ ਕਮੇਟੀ ਕੱਟਦੀ ਹੈ, ਜਿਹੜੀ ਭੇਟਾ ਹੁੰਦੀ ਹੈ। ਬਾਕੀ ਜਿਹੜੇ ਸਰੂਪ ਹੈ ਉਹ ਸਹੀ ਜਗ੍ਹਾ ਤੇ ਦਿੱਤੇ ਗਏ ਹੈ। ਪਰ ਸਰਕਾਰ ਦਾ ਇਹ ਕਹਿਣਾ ਹੈ, ਸਿੱਖ ਸੰਸਥਾਵਾਂ ਦਾ ਇਹ ਕਹਿਣਾ ਹੈ ਕਿ ਉਹ ਫਿਰ ਜਿਹੜੇ ਸਬੂਤ ਹੈ ਤੁਹਾਡੇ ਕੋਲ, ਉਹ ਨਾਮ ਜਿਹੜੇ ਹੈ ਉਹ ਜਨਤਕ ਜ਼ਰੂਰ ਕਰੇ ਸ਼੍ਰੋਮਣੀ ਕਮੇਟੀ, ਤਾਂ ਕਿ ਜਿਹੜਾ ਸਿੱਖ ਸੰਗਤਾਂ ਦਾ ਰੋਹ ਹੈ ਉਹ ਸ਼ਾਂਤ ਹੋਵੇ। Kohali ਦੇ ਮਾਮਲੇ ਦੇ ਵਿੱਚ ਅੱਗੇ ਹੋਰ ਜਿਹੜੇ ਖੁਲਾਸੇ ਹੋਣ ਦੀਆਂ ਕਾਫੀ ਸੰਭਾਵਨਾਵਾਂ ਹੈ, ਕਿਉਂਕਿ ਪੁਲਿਸ ਨੇ 15 ਟਿਕਾਣਿਆਂ ਤੇ ਉਹਨਾਂ ਤੇ ਜਿਹੜੀ ਛਾਪੇਮਾਰੀ ਉਹ ਕੀਤੀ ਹੈ। ਉਹਨਾਂ ਦੇ ਚੰਡੀਗੜ੍ਹ ਦੇ ਵਿੱਚ ਜਿਹੜੀ ਕੋਠੀ ਹੈ ਉਸ ਤੇ ਵੀ ਛਾਪੇਮਾਰੀ ਹੋਈ ਹੈ। ਹੋਰ ਵੀ ਉਹਨਾਂ ਦੀ ਜਿੱਥੇ ਹੋਰ ਰਿਹਾਇਸ਼ ਹੈ ਉੱਥੇ ਵੀ ਜਿਹੜੀ ਤਲਾਸ਼ੀ ਮੁਹਿੰਮ ਹੈ ਉਹ ਚੱਲ ਰਹੀ ਹੈ। ਇਸੇ ਤਰੀਕੇ ਨਾਲ ਜਿਹੜੇ ਦੂਸਰੇ ਇਹਦੇ ਵਿੱਚ ਮੁਲਜ਼ਮ ਦੱਸੇ ਗਏ ਹੈ, ਜਿਵੇਂ ਹੀ ਉਹਨਾਂ ਦੀ ਫੜੋ ਫੜੀ ਹੁੰਦੀ ਹੈ ਉਸ ਤੋਂ ਬਾਅਦ ਹੋਰ ਵੱਡੇ ਖੁਲਾਸੇ ਜਿਹੜੇ ਹੈ ਉਹ ਬਾਹਰ ਆਉਣ ਦੀਆਂ ਸੰਭਾਵਨਾਵਾਂ ਜੋ ਤੁਹਾਡੇ ਨਾਲ ਸਾਂਝੇ ਕਰਾਂਗੇ। ਧੰਨਵਾਦ।